ਸਤਿ ਸ੍ਰੀ ਅਕਾਲ ਜੀ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਦਰਬਾਰ ਸਾਹਿਬ ਹੋਈ ਸੁੰਦਰ ਤੇ ਅਲੌਕਿਕ ਆਤਿਸ਼ਬਾਜ਼ੀ, ਸੰਗਤਾਂ ਨੇ ਸਰੋਵਰ ਕਿਨਾਰੇ ਕੀਤੀ ਸ਼ਾਨਦਾਰ ਦੀਪਮਾਲਾ। ਪੀਯੂ ਮਾਮਲੇ 'ਚ ਪੰਜਾਬ ਦੇ ਲੀਡਰਾਂ ਨੇ ਭਾਜਪਾ ਆਗੂਆਂ ਤੋਂ ਕੀਤੇ ਸਵਾਲ, ਨੋਟੀਫਿਕੇਸ਼ਨ ਨੂੰ ਕਿਹਾ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਿਕ। ਆਪਣੇ ਬਿਆਨ ਨੂੰ ਲੈ ਕੇ ਘਿਰੇ ਰਾਜਾ ਵੜਿੰਗ, ਰਾਜਕੁਮਾਰ ਵੇਰਕਾ ਨੇ ਵਿਰੋਧੀਆਂ ਨੂੰ ਪਾਈ ਝਾੜ, ਵੜਿੰਗ ਨੂੰ ਮਾਫ ਕਰਨ ਦੀ ਕੀਤੀ ਅਪੀਲ। ਰਵਨੀਤ ਬਿੱਟੂ ਨੇ ਘੇਰੀ ਪੰਜਾਬ ਸਰਕਾਰ, ਮੁੱਖ ਮੰਤਰੀ ਮਾਨ ਦੇ ਦਾਅਵਿਆਂ ਤੇ ਚੁੱਕੇ ਸਵਾਲ, ਪੰਜਾਬ ਦੀ ਕਾਨੂੰਨ ਵਿਵਸਥਾ ਤੇ ਜਤਾਈ ਚਿੰਤਾ। ਹੁਣ ਖਬਰਾਂ ਵਿਸਥਾਰ ਨਾਲ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਈ ਆਤਿਸ਼ਬਾਜ਼ੀ ਦੇ ਮਾਹੌਲ ਨੂੰ ਅਲੌਕਿਕ ਰੂਪ ਦੇ ਦਿੱਤਾ ਹੈ। ਦਰਬਾਰ ਸਾਹਿਬ ਜਦੋਂ ਰੰਗ ਬਰੰਗੀ ਚਮਕਦਾਰ ਰੌਸ਼ਨੀ ਨਾਲ ਰਾਤ ਦੇ ਅਸਮਾਨ ਵਿੱਚ ਚਮਕਿਆ ਤਾਂ ਹਜ਼ਾਰਾਂ ਸੰਗਤਾਂ ਨੇ ਸ਼ਰਧਾ ਭਰੇ ਅੱਖਾਂ ਨਾਲ ਇਸ ਦ੍ਰਿਸ਼ ਨੂੰ ਆਪਣੇ ਦਿਲਾਂ ਵਿੱਚ ਸੰਭਾਲ ਕੇ ਰੱਖ ਲਿਆ। ਆਤਿਸ਼ਬਾਜ਼ੀ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਦੇ ਕਿਨਾਰੇ ਪੂਰੀ ਪਰਿਕਰਮਾ ਵਿੱਚ ਸੰਗਤਾਂ ਵੱਲੋਂ ਸੁੰਦਰ ਦੀਪਮਾਲਾ ਕੀਤੀ ਗਈ। ਹਜ਼ਾਰਾਂ ਦੀ ਗਿਣਤੀ ਵਿੱਚ ਦੇਸੀ ਘਿਓ ਦੇ ਦੀਵੇ ਜਗਾਏ ਗਏ, ਜਿਸ ਨਾਲ ਸਰੋਵਰ ਵਿੱਚ ਪਾਣੀ ਉੱਤੇ ਚਮਕਦੀ ਰੌਸ਼ਨੀ ਦਾ ਮਨਮੋਹਕ ਪ੍ਰਤੀਬਿੰਬ ਬਣਿਆ। ਸ਼ਰਧਾਲੂਆਂ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਾ ਮਾਹੌਲ ਇੱਥੇ ਸਿਰਫ ਤਿਉਹਾਰ ਨਹੀਂ, ਸਗੋਂ ਆਤਮਾ ਨੂੰ ਪਵਿੱਤਰ ਕਰਨ ਵਾਲਾ ਅਨੁਭਵ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਜਿਹੜਾ ਆ ਉਹ ਇੱਥੋਂ ਦਾ ਦ੍ਰਿਸ਼ ਵੇਖਣ ਆਇਆ। ਮੈਂ ਲਾਈਫ ਦੇ ਵਿੱਚ ਪਹਿਲੀ ਵਾਰ ਜਿਹੜੀ ਉਹ ਆਤਿਸ਼ਬਾਜ਼ੀ ਲਾਈਵ ਅੱਖਾਂ ਨਾਲ ਦੇਖੀ ਆ। ਬਹੁਤ ਆਨੰਦ ਤੇ ਸਕੂਨ ਦੇਣ ਵਾਲਾ ਜਿਹੜਾ ਵਾਤਾਵਰਨ ਆ ਉਹ ਇੱਥੋਂ ਦਾ ਸਿਰਜਿਆ ਹੋਇਆ, ਬਹੁਤ ਹੀ ਮਨ ਨੂੰ ਸਕੂਨ ਮਿਲਿਆ ਆ। ਔਰ ਇਸੇ ਤਰ੍ਹਾਂ ਹੀ ਸੰਸਾਰ ਭਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ ਔਰ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੰਸਾਰ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਦੇਵ ਜੀ ਦੇ ਨਾਮ ਲੇਵਾ ਜਿਹੜੀ ਸੰਗਤ ਬੈਠੀ ਆ, ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ ਹੋਈ ਹੈ, ਪਹਿਲੀ ਪਾਤਸ਼ਾਹ ਜੀ ਦਾ ਗੁਰਪੁਰਬ ਸੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਔਰ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਭਗਵੰਤ ਸਿੰਘ ਢਕੇੜਾ ਜੀ ਵੱਲੋਂ ਪਹਿਲਾਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਗੁਰਪੁਰਬ ਦੀਆਂ, ਗੁਰੂ ਨਾਨਕ ਦੇਵ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼੍ਰੋਮਣੀ ਕਮੇਟੀ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਸਵੇਰੇ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਸ ਤੋਂ ਉਪਰੰਤ ਸੁੰਦਰ ਜਲੌ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਸੌਰੀ ਬਾਬਾ ਅਟਲ ਰਾਏ ਸਾਹਿਬ ਵਿਖੇ ਸੁੰਦਰ ਜਲੌ ਸਜਾਏ ਗਏ ਆ। ਉਸ ਤੋਂ ਉਪਰੰਤ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਹੁਣ ਜਿਹੜਾ ਵਾ ਸੁੰਦਰ ਦੀਪਮਾਲਾ ਕੀਤੀ ਗਈ ਆ, ਦੇਸੀ ਘਿਓ ਦੇ ਦੀਵੇ ਬਾਲੇ ਗਏ ਆ ਔਰ ਆਤਿਸ਼ਬਾਜ਼ੀ ਚਲਾਈ ਗਈ ਆ, ਜਿਸ ਦਾ ਸੰਗਤਾਂ ਜਿਹੜੀਆਂ ਲੱਖਾਂ ਦੀ ਤਾਦਾਦ 'ਚ ਇੱਥੇ ਦਰਸ਼ਨ ਦਿਦਾਰੇ ਕਰਨ ਲਈ ਆਪਣੇ ਪਰਿਵਾਰਾਂ ਸਮੇਤ ਪਹੁੰਚੀਆਂ, ਉਹਨਾਂ ਵੱਲੋਂ ਅਲੌਕਿਕ ਆਤਿਸ਼ਬਾਜ਼ੀ ਦਾ ਜਿਹੜਾ ਵਾ ਆਨੰਦ ਲਿਆ ਗਿਆ।
ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਲੱਖਾਂ ਦੀ ਗਿਣਤੀ ਵਿੱਚ ਸੰਗਤ ਦਰਬਾਰ ਸਾਹਿਬ ਦਰਸ਼ਨ ਕਰਦੀ ਰਹੀ। ਇਹ ਮੰਜ਼ਰ ਇਸ ਕਦਰ ਰੂਹਾਨੀ ਸੀ ਕਿ ਹਰ ਕੋਈ ਸ਼ਾਂਤੀ ਤੇ ਆਤਮਿਕ ਅਨੁਭੂਤੀ ਵਿੱਚ ਡੁੱਬਿਆ ਰਿਹਾ। ਅਕਾਲੀ ਆਗੂ ਬੰਟੀ ਰੋਮਾਣਾ ਨੇ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਤੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ। ਬੰਟੀ ਰੋਮਾਣਾ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਕੇ ਆਪਣਾ ਏਜੰਡਾ ਲਾਗੂ ਕਰਨਾ ਚਾਹੁੰਦੀ ਹੈ।
ਇਹ ਪੰਜਾਬ ਦੀ ਪਹਿਚਾਨ ਤੇ ਵਾਰ ਹੈ। ਪੰਜਾਬ ਦੀ ਆਵਾਜ਼ ਜਿਹੜੀ ਹੈ ਉਹਨੂੰ ਦਬਾਉਣ ਦਾ ਇੱਕ ਕੋਝਾ ਯਤਨ ਹੈ। ਇਹਨੂੰ ਕਿਸੇ ਕੀਮਤ ਤੇ ਕਾਮਯਾਬ ਨਹੀਂ ਹੋਣ ਦੇਵਾਂਗੇ। ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਭੇਜਿਆ, ਸਾਡੀ ਡੈਲੀਗੇਸ਼ਨ ਆਈ ਹੈ ਅੱਜ ਸਾਰੀ, ਇਹ ਵਿਸ਼ਵਾਸ ਦਿਵਾਉਣ ਵਾਸਤੇ ਕਿ ਇਸ ਲੜਾਈ ਦੇ ਵਿੱਚ ਪੰਜਾਬ ਦੀ ਖੇਤਰੀ ਪਾਰਟੀ ਹੁੰਦਿਆਂ ਆਪਦੀ ਜ਼ਿੰਮੇਵਾਰੀ ਸਮਝਦਿਆਂ ਅੱਗੇ ਹੋ ਕੇ ਇਹ ਲੜਾਈ ਲੜਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਉਣਗੇ ਇੱਥੇ, ਭੈਣ ਜੀ ਹਰਸਿਮਰਤ ਕੌਰ ਬਾਦਲ ਜੀ ਵੀ ਆਉਣਗੇ। ਤੇ ਜਿੱਥੋਂ ਤੱਕ ਇਹ ਲੜਾਈ ਲੜਨੀ ਪਈ, ਮੈਨੂੰ ਇੱਕ ਗੱਲ ਦੀ ਤਸੱਲੀ ਵੀ ਹੋਈ, ਸੰਤੁਸ਼ਟੀ ਵੀ ਹੋਈ ਤੇ ਮੇਰੇ ਤੇ ਉਸ ਗੱਲ ਦਾ ਵਜਨ ਵੀ ਬੜਾ ਹੈ। ਜਿੰਨੇ ਨੌਜਵਾਨ ਮੇਰੇ ਵੀਰ ਇੱਥੇ ਬੈਠੇ ਐ, ਸਭ ਨੇ ਵਿਸ਼ਵਾਸ ਪ੍ਰਗਟਾਇਆ ਕਿ ਸਾਨੂੰ ਤੁਹਾਡੇ ਤੇ ਆਸ ਹੈ, ਤੁਸੀਂ ਖੇਤਰੀ ਪਾਰਟੀ ਹੋ ਪੰਜਾਬ ਦੀ, ਤੁਹਾਡੇ ਵੱਲ ਵੇਖ ਰਹੇ ਹਾਂ ਅਸੀਂ, ਇਸ ਲੜਾਈ 'ਚ ਤੁਹਾਨੂੰ ਅਗਵਾਈ ਕਰਨੀ ਪਊਗੀ, ਇਹ ਤੁਹਾਡੀ ਲੜਾਈ ਹੈ, ਇਹ ਸਾਡੀ ਲੜਾਈ ਨਹੀਂ। ਇਹ ਅਹਿਸਾਸ ਪਹਿਲਾਂ ਵੀ ਸੀ, ਅੱਜ ਇਹਨਾਂ ਨੇ ਅਹਿਸਾਸ ਹੋਰ ਪੱਕਾ ਕਰਾਇਆ। ਸੋ ਇਹਨਾਂ ਦਾ ਵਿਸ਼ਵਾਸ, ਪੰਜਾਬ ਦੇ ਬੱਚੇ ਬੱਚੀਆਂ ਦਾ ਵਿਸ਼ਵਾਸ, ਉਸ ਵਿਸ਼ਵਾਸ ਤੇ ਪਹਿਰਾ ਦਿੰਦਿਆਂ ਇਸ ਲੜਾਈ ਨੂੰ ਇਹਦੀ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ। ਜੋ ਲੜਾਈ ਲੜਨੀ ਪਈ 10 ਤਰੀਕ ਨੂੰ, ਪਹਿਲਾਂ ਇਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਵੱਡਾ ਪ੍ਰੋਟੈਸਟ ਰੱਖਿਆ, ਸਾਰਾ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦਾ ਕਾਡਰ, ਸਾਡਾ ਸਟੂਡੈਂਟ ਵਿੰਗ ਤੇ ਸਾਡੇ ਜਿਹੜੇ ਨੇੜੇ ਤੇੜੇ ਜਿੰਨਾ ਕਾਡਰ ਹੈ ਇੱਥੋਂ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਨਾਲ ਸ਼ਾਮਲ ਹੋ ਕੇ ਉਸ ਪ੍ਰੋਟੈਸਟ ਨੂੰ ਕਾਮਯਾਬ ਕਰਾਂਗੇ।
ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦੇ ਆਪਣੇ ਫੈਸਲੇ ਨੂੰ ਵਾਪਸ ਲੈਣ ਦਾ ਨੋਟੀਫਿਕੇਸ਼ਨ ਰੱਦ ਕਰ ਦਿੱਤਾ ਹੈ। ਵਿਦਿਆਰਥੀ ਯੂਨੀਅਨ ਤੇ ਸਿਆਸੀ ਆਗੂ ਕਈ ਦਿਨਾਂ ਤੋਂ ਇਸ ਫੈਸਲੇ ਦਾ ਵਿਰੋਧ ਕਰ ਰਹੇ ਸਨ। ਮਾਲਵਿੰਦਰ ਕੰਗ ਦਾ ਕਹਿਣਾ ਹੈ ਕਿ ਭਾਜਪਾ ਪੰਜਾਬ ਤੇ ਪੰਜਾਬੀਆਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰ ਰਹੀ ਹੈ।
ਨੋਟੀਫਿਕੇਸ਼ਨ ਸੀ ਜਿਹੜਾ 30 ਅਕਤੂਬਰ ਤੋਂ ਲਾਗੂ ਹੋਣਾ ਸੀ, ਉਹਨੂੰ ਵਿਡਰਾਅ ਕੀਤਾ ਜਾਂਦਾ ਹੈ, ਉਹਨੂੰ ਕੈਂਸਲ ਕੀਤਾ ਜਾਂਦਾ ਔਰ ਵਿਦਇਨ ਮਿੰਟ ਇੱਕ ਨੋਟੀਫਿਕੇਸ਼ਨ ਫੇਰ ਜਿਹੜਾ ਸੇਮ ਡੇਟ 4 ਨਵੰਬਰ 2025 ਪੁਰਾਣੇ ਨੋਟੀਫਿਕੇਸ਼ਨ ਦੀ ਸਾਰੀ ਇਬਾਰਤ ਤੇ ਲਾਸਟ ਇੱਕ ਲਾਈਨ ਦਿੱਤੀ ਜਾਂਦੀ ਆ ਵੀ ਜਿਹੜਾ 28 ਅਕਤੂਬਰ ਵਾਲਾ ਨੋਟੀਫਿਕੇਸ਼ਨ ਹੈ, ਇਹਦੀ ਇੰਪਲੀਮੈਂਟੇਸ਼ਨ ਦੀ ਡੇਟ ਜਿਹੜੀ ਆ, ਫਰਦਰ ਜਦੋਂ ਭਾਰਤ ਸਰਕਾਰ ਤੈਅ ਕਰੂਗੀ, ਉਦੋਂ ਲਾਗੂ ਹੋਊ। ਸੋ ਕਹਿਣ ਤੋਂ ਭਾਵ ਇਹ ਆ, ਸਿਰਫ ਔਰ ਸਿਰਫ ਪੰਜਾਬ ਦੇ ਲੋਕਾਂ ਦਾ ਟੈਸਟ ਕੀਤਾ ਜਾ ਰਿਹਾ ਹੈ, ਤੁਹਾਡੀ ਸਪਿਰਿਟ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਜੇ ਤੇ ਆਪਾਂ ਚੁੱਪ ਕਰਕੇ ਅੱਜ ਬਹਿ ਗਏ ਤੇ ਨੋਟੀਫਿਕੇਸ਼ਨ ਜਿਹੜਾ ਕਿ ਮੈਂ ਪਹਿਲਾਂ ਵੀ ਕਿਹਾ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਪੂਰੀ ਤਰੀਕੇ ਨਾਲ ਪੰਜਾਬ ਦੇ ਇੱਕ ਸੂਬੇ ਦੇ ਜਿਹੜੀ ਆਟੋਨਮੀ, ਉਹਦੇ ਤੇ ਵੱਡਾ ਡਾਕਾ ਆ। ਇਸ ਕਰਕੇ ਪਹਿਲੀ ਗੱਲ ਤੇ ਜਦੋਂ ਕੇਂਦਰ ਸਰਕਾਰ ਨੂੰ ਸੰਵਿਧਾਨਿਕ ਅਧਿਕਾਰ ਹੀ ਨਹੀਂ ਹੈ ਪੰਜਾਬ ਯੂਨੀਵਰਸਿਟੀ ਦੇ ਬਾਰੇ ਕੋਈ ਨੋਟੀਫਿਕੇਸ਼ਨ ਜਾਰੀ ਕਰਨ ਦਾ, ਤੇ ਕਿਸ ਆਧਾਰ ਤੇ ਨੋਟੀਫਿਕੇਸ਼ਨ ਜਾਰੀ ਕਰ ਰਹੀ? ਨੰਬਰ 1। ਨੰਬਰ 2, ਤੁਸੀਂ ਕਿਹੜਾ ਮਜ਼ਾਕ ਕਰ ਰਹੇ ਜਦੋਂ ਬੱਚੇ ਸਾਡੇ ਲਗਾਤਾਰ, ਸਾਡੇ ਫੈਲੋਜ਼, ਪੰਜਾਬ ਦੇ ਤਮਾਮ ਪੰਜਾਬ ਦਰਦੀ ਲੋਕ ਪ੍ਰੋਟੈਸਟ ਕਰ ਰਹੇ ਆ ਪਿਛਲੇ ਇੱਕ ਹਫ਼ਤੇ ਤੋਂ, ਤੇ ਤੁਸੀਂ ਸਿਰਫ ਅੱਖਾਂ 'ਚ ਧੂੜ ਪਾਉਣ ਲਈ ਕਹਿ ਦਿੰਦੇ ਹੋ ਜੀ ਡੇਟ ਕੋਈ ਤੈਅ ਨਹੀਂ ਕੀਤੀ, ਨੋਟੀਫਿਕੇਸ਼ਨ ਐਗਜ਼ਿਸਟ ਕਰਦਾ ਹੈ। ਸੋ ਮੇਰੀ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਫੇਰ ਬੇਨਤੀ ਆ ਸਾਰੇ ਪੰਜਾਬੀਆਂ ਨੂੰ, ਭਾਜਪਾ ਪੰਜਾਬ ਦੇ ਲੋਕਾਂ ਨਾਲ ਮਜ਼ਾਕ ਕਰ ਰਹੀ ਹੈ, ਸਾਡੇ ਜਿਹੜੇ ਆ ਇਮੋਸ਼ਨਸ ਨਾਲ ਖੇਡ ਰਹੀ ਹੈ, ਇਲੀਗਲ ਔਰ ਅਨਕਨਸਟੀਟਿਊਸ਼ਨਲ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਨੂੰ ਖੋਹਣਾ ਚਾਹੁੰਦੇ ਆ। ਸਾਨੂੰ ਇਹ ਲੜਾਈ ਬਰਕਰਾਰ ਰੱਖਣੀ ਚਾਹੀਦੀ ਹੈ। ਸਟੈਂਡ ਬੜਾ ਸਪਸ਼ਟ ਹੈ, ਜਿਹੜਾ ਇਲੀਗਲ ਨੋਟੀਫਿਕੇਸ਼ਨ ਉਹ ਵਿਡਰਾਅ ਕੀਤਾ ਜਾਵੇ ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕੀਤਾ ਜਾਵੇ। ਓਨਾ ਚਿਰ ਲੜਾਈ ਜਾਰੀ ਰਹੂਗੀ।
ਕੇਂਦਰ ਵੱਲੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨ ਦੇ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਇਸ ਦਾ ਵੱਡੇ ਪੱਧਰ ਤੇ ਵਿਰੋਧ ਹੋਇਆ। ਹੁਣ ਇਸ ਨੋਟੀਫਿਕੇਸ਼ਨ ਨੂੰ ਰੱਦ ਕਰ ਦਿੱਤਾ ਗਿਆ ਹੈ। ਇਸ ਦੌਰਾਨ ਆਮ ਆਦਮੀ ਪਾਰਟੀ ਲੀਡਰਾਂ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਆਮ ਆਦਮੀ ਪਾਰਟੀ ਆਗੂ ਬਲਤੇਜ ਪੰਨੂ ਦਾ ਮੰਨਣਾ ਹੈ ਕਿ ਨੋਟੀਫਿਕੇਸ਼ਨ ਵਿਦਿਆਰਥੀ ਜਥੇਬੰਦੀਆਂ ਸਮੇਤ ਮੁੱਖ ਮੰਤਰੀ ਭਗਵੰਤ ਮਾਨ ਦੁਆਰਾ ਲਏ ਗਏ ਸਖਤ ਸਟੈਂਡ ਦੇ ਦਬਾਅ ਤੇ ਆ ਕੇ ਰੱਦ ਕੀਤਾ ਗਿਆ।
ਕੇਂਦਰ ਦੀ ਸਰਕਾਰ ਦੇ ਵੱਲੋਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਸੰਬੰਧੀ ਸੈਨੇਟ ਦੇ ਵਾਸਤੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਉਹਨੂੰ ਰੱਦ ਕਰ ਦਿੱਤਾ ਗਿਆ। ਔਰ ਤੁਸੀਂ ਇਹ ਕਹਿ ਲਓ ਕਿ ਇੱਕ ਬੇਹੱਦ ਵੱਡੇ ਦਬਾਅ ਦੇ ਹੇਠ ਕੇਂਦਰ ਦੀ ਸਰਕਾਰ ਨੂੰ ਆਪਣੇ ਇਸ ਫੈਸਲੇ ਤੋਂ ਵਾਪਸ ਜਾਣਾ ਪਿਆ। ਇਹ ਸਮੂਹ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ, ਚਾਹੇ ਉਹ ਪੀਯੂ ਦੇ ਨਾਲ ਜੁੜੀਆਂ ਹੋਈਆਂ ਨੇ ਜਾਂ ਫਿਰ ਉਹ ਪੰਜਾਬ ਦੀਆਂ ਸਟੂਡੈਂਟ ਜਥੇਬੰਦੀਆਂ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਬਹੁਤ ਲਏ ਗਏ ਸਪਸ਼ਟ ਸਟੈਂਡ ਦੀ ਵਜ੍ਹਾ ਕਰਕੇ ਕਿ ਅਸੀਂ ਇਹਦੇ ਵਿਰੋਧ ਦੇ ਵਿੱਚ ਅਦਾਲਤੀ ਕਾਰਵਾਈ ਕਰਨ ਦੇ ਵਾਸਤੇ ਤਿਆਰ ਹਾਂ, ਜੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਣਾ ਪੈਂਦਾ ਤੇ ਅਸੀਂ ਉਹ ਵੀ ਸੱਦਾਂਗੇ, ਆਲ ਪਾਰਟੀ ਮੀਟਿੰਗ ਸੱਦਣੀ ਪੈਂਦੀ ਹੈ ਤੇ ਉਹ ਵੀ ਸੱਦਾਂਗੇ। ਇਸ ਦਬਾਅ ਦੇ ਹੇਠ ਝੁਕਦਿਆਂ ਹੋਇਆਂ ਕੇਂਦਰ ਦੀ ਸਰਕਾਰ ਦੇ ਵੱਲੋਂ ਇਹ ਫੈਸਲਾ ਨੋਟੀਫਿਕੇਸ਼ਨ ਰੱਦ ਕਰਨ ਦਾ ਲਿਆ ਗਿਆ।
ਅਸੀਂ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਪੀਯੂ ਪੰਜਾਬ ਦਾ ਇੱਕ ਅਹਿਮ ਅੰਗ ਹੈ, ਇਸ ਕਰਕੇ ਉਸ ਅੰਗ ਨੂੰ ਕੱਟਣ ਦੀ ਕੋਸ਼ਿਸ਼ ਕੋਈ ਵੀ ਕਰੂਗਾ, ਪੰਜਾਬ ਤੇ ਪੰਜਾਬੀ ਉਹਨੂੰ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕਰਨਗੇ। ਤੇ ਦੂਸਰਾ ਸੁਨੇਹਾ ਪੰਜਾਬੀਆਂ ਨੇ ਇਸ ਮਾਮਲੇ ਦੇ ਵਿੱਚ ਇਹ ਵੀ ਦਿੱਤਾ ਕਿ ਉਹ ਆਪਣੇ ਹੱਕਾਂ ਪ੍ਰਤੀ ਸੁਚੇਤ ਨੇ ਤੇ ਉਹਨਾਂ ਦੇ ਹੱਕਾਂ ਦੇ ਉੱਤੇ ਕੋਈ ਵੀ ਸਰਕਾਰ ਜਾਂ ਕੋਈ ਵਿਅਕਤੀ ਡਾਕਾ ਮਾਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹ ਕਿਸੇ ਵੀ ਇਸ ਤਰ੍ਹਾਂ ਦੇ ਫੈਸਲੇ ਦਾ ਰਲ ਕੇ ਵਿਰੋਧ ਕਰਨਗੇ।
ਮਰਹੂਮ ਗ੍ਰਹਿ ਮੰਤਰੀ ਬੂਟਾ ਸਿੰਘ ਲਈ ਬੋਲੇ ਗਏ ਬੋਲਾਂ ਕਾਰਨ ਰਾਜਾ ਵੜਿੰਗ ਵਿਵਾਦਾਂ ਵਿੱਚ ਘਿਰ ਗਏ ਹਨ। ਉਹਨਾਂ ਦੀ ਸ਼ਬਦਾਵਲੀ ਨੂੰ ਲੈ ਕੇ ਵੜਿੰਗ ਖਿਲਾਫ FIR ਦਰਜ ਕੀਤੀ ਗਈ ਹੈ। ਹਾਲਾਂਕਿ ਵੜਿੰਗ ਨੇ ਮੁਆਫੀ ਮੰਗ ਲਈ ਹੈ, ਪਰ ਵਿਰੋਧੀ ਲਗਾਤਾਰ ਹਮਲਾਵਰ ਨੇ। ਇਸ ਤੇ ਕਾਂਗਰਸੀ ਆਗੂ ਡਾਕਟਰ ਰਾਜਕੁਮਾਰ ਵੇਰਕਾ ਨੇ ਵੜਿੰਗ ਦੇ ਪੱਖ ਪੂਰਦੇ ਹੋਏ ਵਿਰੋਧੀਆਂ ਤੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਵੜਿੰਗ ਨੂੰ ਮੁਆਫ ਕਰ ਦੇਣਾ ਚਾਹੀਦਾ ਹੈ।
राजा वड़िंग जी की एक टिप्पणी जो बूटा सिंह जी को लेकर के हुई थी और उसका बहुत विरोध भी हुआ है और अपनी गलती का एहसास खुद राजा वड़िंग ने किया है और उन्होंने समाज से और बूटा सिंह के परिवार से माफी भी मांगी है और ये भी कहा है कि ये तो समाज वो है जिसे कहते रंगरेटा गुरु का बेटा, हमें दशम पिता जी ਆਖੇ ਰੰਗਰੇਟਾ, ਸਾਨੂੰ ਮਿਲੀ ਥਾਪਨਾ सतगुरु का बेटा। सतगुरु का बेटा होने की थापना जिसको मिली थी, आज उस कौम से, उन लोगों से राजा वड़िंग ने माफी मांगी है और अनकंडीशनल माफी मांगी है। मैं समाज के लोगों से ये अपील करना चाहता हूं कि हमारी कौम एकदम दलेर कौम है। हम गलतियों की माफी देते रहे हैं क्योंकि ये उन्होंने गलती की अनकंडीशनल सारे समाज से माफी राजा वड़िंग ने मांग ली है। जब माफी मांग ली हो तो उस बात को छोड़ देना ही ठीक है और उन्हें माफ करना चाहिए। मैं समाज के लोगों से ये अपील करता हूं। दूसरी बात मैं कहना चाहता हूं कि ये जो दूसरी पार्टियां आज जो अपनी तवे पे रोटियां सेक रही है, राजनीतिक रोटियां, कि आज तरन तारण में इलेक्शन है, उनका दलित प्रेम नहीं, उनका वोट प्रेम है।
ਪਿੰਡ ਮਾਣਕੀ 'ਚ ਹੋਈ ਨੌਜਵਾਨ ਦੇ ਕਤਲ ਮਾਮਲੇ 'ਚ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਚਿੰਤਾ ਜਤਾ ਰਹੇ ਨੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਵੱਡੇ ਵਾਅਦੇ ਕੀਤੇ ਸਨ, ਪਰ ਪੰਜਾਬ 'ਚ ਹਰ ਰੋਜ਼ ਕੋਈ ਨਾ ਕੋਈ ਦਰਦਨਾਕ ਵਾਰਦਾਤ ਹੋ ਰਹੀ ਹੈ।
ਬਟਾਲੇ ਸੀ, ਅੱਜ ਉਰੇ ਪਹੁੰਚੇ ਹੋਏ ਸਮਰਾਲੇ।
ਇਹ ਹਾਲਾਤ, ਮੈਂ ਭਗਵੰਤ ਮਾਨ ਸਿਆਂ, ਤੇਰਾ ਪੰਜਾਬ ਆਏ, ਤੂੰ ਇਹ ਪੰਜਾਬ ਦੇ ਨਾਲ ਇਹ ਸਹੁੰਆਂ ਕਸਮਾਂ ਵਾਅਦੇ ਕੀਤੇ ਸੀ। ਅੱਜ ਹਰ ਪੰਜਾਬ ਮਾਂ ਦੇਖੋ, ਮਾਂ ਦਾਦੀ ਦੇਖੋ ਇੱਥੇ, ਉਹਨਾਂ ਦੀਆਂ ਭੈਣਾਂ ਦੇਖੋ, ਉਹਨਾਂ ਦਾ ਹਾਲ ਕੀ ਆ। ਇਸ ਇੱਕ ਇੱਕ ਇਹ ਪੋਤੇ ਪੁੱਤ ਜਿਹਦੀਆਂ ਆਸਾਂ ਬੰਨ੍ਹ ਕੇ ਵੀ ਨਾ, ਚਾਹੇ ਆਪਾਂ ਗਰੀਬੀ ਚ ਆ, ਆਪਾਂ ਔਖਾ ਵੇਲਾ ਕੱਢਿਆ, ਬਾਪ ਜਿਹੜਾ ਮਿਹਨਤ ਕਰਕੇ ਉਹਨਾਂ ਨੂੰ ਪਹਿਲਾਂ ਪੜ੍ਹਾਇਆ, ਫਿਰ ਉਹਨਾਂ ਨੂੰ ਰੋਜ਼ ਖੁਰਾਕਾਂ ਦੇ ਕੇ ਪਲੇਅਰ ਬਣਾਇਆ, ਤੇ ਜਦੋਂ ਕੁਝ ਉਹਨਾਂ ਨੂੰ ਕਮਾਉਣ ਦਾ, ਜਦੋਂ ਕੁਝ ਉਹ ਆਪਣੇ ਪਰਿਵਾਰ ਲਈ ਕਰ ਸਕਦੇ ਆ, ਤੇ ਸਾਡੀ ਸਰਕਾਰ, ਅਸੀਂ ਉਹਨਾਂ ਨੂੰ ਗੋਲੀਆਂ ਦਿੰਦੇ ਆ। ਪਹਿਲਾਂ ਜਿਹੜਾ ਨਸ਼ਾ ਕਰਦਾ ਨਸ਼ੇ ਦੀ ਗੋਲੀ ਮਿਲਦੀ ਆ, ਜਿਹੜੇ ਇਹੋ ਜਿਹੇ ਨੌਜਵਾਨ ਨਸ਼ੇ ਦੇ ਨੇੜੇ ਨਹੀਂ ਲੱਗਦੇ ਉਹਨਾਂ ਨੂੰ ਇਹ ਪਿੱਤਲ ਦੀ ਜਿਹੜੀ ਗੋਲੀ ਆ ਉਹ ਦਿੱਤੀ ਜਾਂਦੀ। ਦੇਖੋ ਤੁਸੀਂ ਹਾਲਾਤ ਕਿੱਧਰ ਜਾਂਦੇ ਆ। ਮੈਂ ਪੁਲਿਸ ਨੂੰ ਸਖਤੀ ਨਾਲ ਮੈਂ ਇਹ ਕਹਿਣਾ ਚਾਹੁੰਦਾ, ਮੈਂ ਡੀਜੀਪੀ ਪੰਜਾਬ ਨੂੰ ਕਹਿਣਾ ਚਾਹੁੰਦਾ, ਦੇਖੋ ਅੱਜ ਹਰ ਰੋਜ਼ ਇਹ ਹੋ ਗਿਆ ਕੰਮ। ਅੱਜ ਆਪਣੀਆਂ ਪੰਜਾਬ ਦੀਆਂ ਭੈਣਾਂ ਸਿਰ ਤੋਂ ਚੁੰਨੀਆਂ ਸੁਹਾਗ ਉਜਾੜ ਕੇ ਸੜਕਾਂ ਤੇ ਰੋਂਦੀਆਂ ਫਿਰਨ ਇਨਸਾਫ ਲਈ। ਰੋਜ਼ ਉਹਨਾਂ ਨੂੰ ਸੜਕਾਂ ਤੇ ਧਰਨੇ ਲਾਣੇ ਪੈ ਰਹੇ ਆ ਵੀ ਸਾਡਾ ਘਰ ਦਾ ਜੀ ਚਲਾ ਗਿਆ, ਉਹਨੂੰ ਜਿਹਨੇ ਗੋਲੀਆਂ ਮਾਰੀਆਂ ਉਹਨੂੰ ਫੜੋ। ਇਹ ਫੜਨ ਦੀ ਜਾਂ ਇਹ ਤਾਂ ਗੱਲ ਬਾਅਦ ਦੀ ਆ, ਗਿੱਟੇ 'ਚ ਪੈਰ 'ਚ ਗੋਲੀ ਮਾਰੇ ਤੇ ਕੁਝ ਨਹੀਂ ਹੋਣਾ। ਅੱਜ ਮਾਂ ਦਾਦੀ ਹਰੇਕ ਇਹ ਮੰਗ ਰਹੀ ਆ ਵੀ ਜਿਹਨੇ ਸਾਡੇ ਪੁੱਤ ਦੇ ਗੋਲੀ ਮਾਰੀ ਆ, ਸਰਕਾਰ ਵੀ ਉਹਦੇ ਛਾਤੀ 'ਚ ਗੋਲੀ ਮਾਰੇ ਸਿੱਧੀ। ਜਿਹੜਾ ਇਹ ਬੰਦਾ ਏ, 15 ਕੇਸ ਨੇ ਉਹਦੇ ਉੱਤੇ, 15 ਕੇਸ, 15 ਪਰਚੇ ਨਸ਼ੇ ਤੋਂ ਲੈ ਕੇ ਉਹ ਖੁੱਲੇ ਫਿਰ ਰਹੇ ਆ।
ਤਰਨਤਾਰਨ ਜ਼ਿਮਨੀ ਚੋਣ ਦੌਰਾਨ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਪੰਥ ਦੇ ਨਾਮ ਤੇ ਵੋਟਾਂ ਮੰਗਣ ਵਾਲਿਆਂ ਤੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਅੰਗਰੇਜ਼ਾਂ ਨੇ ਸਾਡੇ 'ਚ ਫੁੱਟ ਪਾਉਣ ਲਈ ਅਜਿਹੀਆਂ ਨੀਤੀਆਂ ਅਪਣਾਈਆਂ ਸਨ, ਪਰ ਸਾਡੇ ਗੁਰੂ ਨੇ ਸਭ ਨੂੰ ਬਰਾਬਰ ਸਮਝਿਆ।
ਇਹਨਾਂ ਦੇ ਦਾਦਾ ਜੀ, ਆ ਥੋੜੀ ਜਿਹੀ ਮੇਰੀ ਗੱਲ ਸੁਣਿਓ, ਮੈਂ ਨੌਜਵਾਨ ਵੀਰਾਂ ਨੂੰ ਦੱਸਣਾ ਚਾਹਾਂਗਾ। ਇੱਥੇ ਕਈ ਫਿਰਦੇ ਨੇ ਪੰਥ ਦਾ ਵਾਸਤਾ ਪਾਉਂਦੇ, ਮੈਂ ਉਸ ਗੱਲ 'ਚ ਨਹੀਂ ਜਾਣਾ ਕਿ ਕਿਹੜਾ ਕਿੰਨਾ ਕੁ ਪੰਥਕ ਹੈ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਬਟ ਮੈਂ ਇਹਨਾਂ ਦੇ ਕਰਨ ਦੇ ਪਰਦਾਦਾ ਜੀ ਦਾ ਦੱਸਣਾ ਚਾਹੁੰਦਾ, ਉਹਨਾਂ ਦਾ ਨਾਂ ਸੀ ਸਰ ਜਵਾਹਰ ਸਿੰਘ ਬੁਰਜ। ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ 1920 ਦੇ ਵਿੱਚ, ਅੱਜ ਤੋਂ 105 ਸਾਲ ਪਹਿਲਾਂ। ਤੇ ਉਸ ਤੋਂ ਪਹਿਲੇ ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਨਹੀਂ ਸੀ, ਇਹਨਾਂ ਦੇ ਦਾਦਾ ਜੀ ਸਰ ਜਵਾਹਰ ਸਿੰਘ 15 ਸਾਲ, ਵਰਪਾਲ ਸਾਹਿਬ 15 ਸਾਲ ਜਿਹੜੀ ਮੈਨੇਜਮੈਂਟ ਕਮੇਟੀ ਸੀ ਦਰਬਾਰ ਸਾਹਿਬ ਦੀ, ਉਹਦੇ ਪ੍ਰਧਾਨ। ਸਾਡੀ ਸੋਚ ਪੰਥਕ ਚਾਹੀਦੀ। ਪਹਿਲੀ ਪਾਤਸ਼ਾਹੀ ਨੇ ਤੇ ਸਾਨੂੰ ਰਸਤਾ ਵੀ ਇਹੀ ਵਿਖਾਇਆ ਸੀ।
ਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ। ਜਿੰਨੇ ਇਨਸਾਨ ਨੇ, ਇਹ ਸਾਰੇ ਕਿਸੇ ਨਾ ਕਿਸੇ ਮਾਂ ਦੀ ਕੁੱਖ ਚੋਂ ਜੰਮਦੇ ਨੇ। ਤੇ ਸਾਡੇ ਧਰਮ ਦੇ ਵਿੱਚ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਇਹ ਸੀ ਕਿ ਟੋਟਲ ਬਰਾਬਰੀ ਹੈ, ਕੋਈ ਜ਼ਾਤ ਪਾਤ ਹੈ ਨਹੀਂ। ਇਹ ਵੀ ਮੈਂ ਦੱਸਣਾ ਚਾਹੁੰਦਾ ਗਿੱਲ ਸਾਹਿਬ, ਇੱਧਰ ਤੁਹਾਡੇ ਵਾਸਤੇ, ਮਹਾਰਾਜਾ ਰਣਜੀਤ ਸਿੰਘ ਦੇ ਵਕਤ ਤੇ ਇਹ ਸਿੱਖ ਪਰੰਪਰਾਵਾਂ ਦੇ ਮੁਤਾਬਕ ਕੋਈ ਸਿੱਖ ਜਿਹੜਾ ਸੀ, ਗੁਰੂ ਦਾ ਸਿੱਖ, ਉਹ ਆਪਣੀ ਜ਼ਾਤ ਨਹੀਂ ਸੀ ਲਿਖਦਾ। ਜਿਸ ਤਰ੍ਹਾਂ ਇਹਨਾਂ ਇਹ ਜਦੋਂ ਅੰਗਰੇਜ਼ ਆਏ ਨੇ, ਉਹਨਾਂ ਨੇ ਇੱਕ ਪਾਲਿਸੀ ਇਖਤਿਆਰ ਕੀਤੀ, ਜਿਸ ਪਾਲਿਸੀ ਨਾਲ ਪਹਿਲੇ ਸਾਡੇ ਲੋਕਾਂ ਨੇ ਆਪਣੇ ਪਿੰਡਾਂ ਦਾ ਨਾਂ ਸ਼ੁਰੂ ਕੀਤਾ, ਪਿੰਡਾਂ ਤੋਂ ਬਾਅਦ ਹੌਲੀ ਹੌਲੀ ਆਪਣੀ ਜ਼ਾਤ ਸ਼ੁਰੂ ਕੀਤੀ।
ਪੰਜਾਬ ਪੁਲਿਸ ਵੱਲੋਂ ਚੋਰ ਬਦਮਾਸ਼ਾਂ ਤੇ ਗੈਂਗਸਟਰਾਂ ਤੇ ਨਕੇਲ ਕੱਸੀ ਜਾ ਰਹੀ ਹੈ। ਪੁਲਿਸ ਨੇ ਸੋਨੂ ਖੱਤਰੀ ਗੈਂਗ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਉਹਨਾਂ ਦੇ ਕਬਜ਼ੇ ਚੋਂ ਇੱਕ ਚੋਰੀ ਦਾ ਟਰੈਕਟਰ ਤੇ ਇੱਕ ਮਰੂਤੀ ਕਾਰ ਬਰਾਮਦ ਕੀਤੀ ਹੈ। ਇਹਨਾਂ ਗੱਡੀਆਂ ਦੀ ਵਰਤੋਂ ਮੁਲਜ਼ਮਾਂ ਨੇ ਗੁਰਾਇਆ ਖੇਤਰ ਵਿੱਚ ਡਕੈਤੀਆਂ ਤੇ ਚੋਰੀਆਂ ਨੂੰ ਅੰਜਾਮ ਦੇਣ ਲਈ ਕੀਤੀ ਸੀ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਵੱਲੋਂ ਨਸ਼ਿਆਂ ਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸਿਕੰਦਰ ਸਿੰਘ ਵਿਰਕ, ਐਸਐਚਓ ਗੁਰਾਇਆ ਤੇ ਉਸ ਦੀ ਟੀਮ ਵਿੱਚ ਚੌਂਕੀ ਇੰਚਾਰਜ ਜੰਗ ਬਹਾਦਰ ਨੇ ਰਾਤ ਸਮੇਂ ਆਪਰੇਸ਼ਨ ਕਰਦਿਆਂ ਹੋਇਆਂ ਜਿਹੜਾ ਮੇਨ ਇੱਥੇ ਵਾਰਦਾਤਾਂ ਹੋਈਆਂ ਤੇ ਕੁਝ ਵਾਰਦਾਤਾਂ ਜਿਹੜੀਆਂ ਸਨ ਉਹ ਐਡਜੋਇਨਿੰਗ ਏਰੀਏ ਦੇ ਵਿੱਚ ਬਹਿਰਾਮ ਵੀ ਹੋਈ ਸੀ ਇੱਕ ਵਾਰਦਾਤ, ਉਸ ਤੋਂ ਇਲਾਵਾ ਥਾਣਾ ਪਤਾਰੇ ਦੇ ਵਿੱਚ ਅਤੇ ਸਰਹੱਦੀ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਦਾ ਥਾਣਾ ਬਿਆਸ ਪੈਂਦਾ, ਉਹਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਸਨ। ਇਹਦੇ ਵਿੱਚ ਇਹ 6 ਦੋਸ਼ੀ ਨੇ, ਜਿਹੜੇ ਕਿ ਦੋਸ਼ੀ ਇਹ ਗੈਂਗ ਆਪਰੇਟ ਕਰਦੇ ਸਨ, 6 ਜਣੇ। ਉਹਦੇ ਵਿੱਚੋਂ ਅਸੀਂ 2 ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਲਏ ਨੇ, ਜਿਹੜੇ ਦੋਨੋਂ ਹੀ ਜਿਹੜੇ ਹੈਗੇ ਨੇ ਉਹ ਥਾਣਾ ਰਾਵਲਪਿੰਡੀ ਜ਼ਿਲ੍ਹਾ ਕਪੂਰਥਲਾ ਨੂੰ ਬਿਲੋਂਗ ਕਰਦੇ ਨੇ, ਜਿਹਦੇ ਵਿੱਚ ਇੱਕ ਸਿੰਮਾ ਹੈਗਾ ਤੇ ਇੱਕ ਹਰਮਨ ਹੈਗਾ। ਉਹਨਾਂ ਦੀ ਅਰੈਸਟ ਕਰ ਲਈ ਗਈ ਹੈ। ਉਹਨਾਂ ਪਾਸੋਂ ਅਸੀਂ ਜਿਹੜਾ ਰਾਤ ਸਮੇਂ ਇਹਨਾਂ ਨੇ ਟਰੈਕਟਰ ਚੋਰੀ ਕੀਤਾ ਫੋਰਡ, ਉਹ ਬਰਾਮਦ ਕੀਤਾ ਤੇ ਇੱਕ ਮਰੂਤੀ ਕਾਰ ਜਿਹੜੀ ਕਿ ਇਹਨਾਂ ਨੇ ਇੱਥੋਂ ਯੂਜ਼ ਕੀਤੀ ਸੀ ਇਲਾਕੇ ਦੇ ਵਿੱਚੋਂ ਚੋਰੀ ਕਰਕੇ, ਉਹ ਬਰਾਮਦ ਕਰ ਲਈ ਹੈ।
ਪਹਿਲਾਂ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਇਹ ਜਿਹੜਾ ਗਰੁੱਪ ਹੈਗਾ ਜੀ, ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹ ਸੋਨੂ ਖੱਤਰੀ ਗਰੁੱਪ ਨਾਲ ਸੰਬੰਧ ਰੱਖਦੇ ਨੇ। ਇਹ ਮੇਨ ਦੋਸ਼ੀ ਆ ਜਿਹੜੇ ਇੱਕ ਤੇ ਪਤਾਰਾ ਥਾਣੇ ਨੂੰ ਬਿਲੋਂਗ ਕਰਦਾ ਹੈਗਾ ਜੀ, ਇਹਨੇ ਕਾਫੀ ਵਾਰਦਾਤਾਂ ਕੀਤੀਆਂ ਹੈਗੀਆਂ, ਇਹਨੂੰ ਬਾਬਾ ਦੇ ਨਾਂ ਨਾਲ ਮਸ਼ਹੂਰ ਆ। ਸੋਨੂ ਖੱਤਰੀ ਜਿਹੜਾ ਬੇਸਿਕਲੀ ਨਵੇਂ ਸ਼ਹਿਰ ਤੋਂ ਬਲਾਚੌਰ ਏਰੀਏ ਤੋਂ ਇਸ ਟਾਈਮ ਇਹ US base 'ਤੇ ਬਾਹਰ ਚਲੇ ਗਿਆ ਸੀ ਤੇ ਉੱਥੋਂ ਇਹ ਗੈਂਗ ਆਪਰੇਟ ਕਰਦਾ। ਇਹਦੇ ਇਹਦੇ ਨਾਲ ਇਹ ਸਾਥੀ ਉਹਦੇ ਜਿਹੜੇ ਆ, ਇਹ ਸਰਗਰਮ ਸਾਥੀ ਆ ਚਾਰ ਜਣੇ, ਜਿਹੜੇ ਕਿ ਹਜੇ ਫਰਾਰ ਨੇ। ਦੋ ਸਾਥੀ ਜਿਹੜੇ ਆ ਉਹ ਅਸੀਂ ਇਹਨਾਂ ਦੇ ਅਰੈਸਟ ਕਰ ਲਏ ਆ।
ਪੰਜਾਬ ਸਰਕਾਰ ਵੱਲੋਂ ਪਰਾਲੀ ਸਾੜਨ ਤੋਂ ਰੋਕਣ ਲਈ ਸਖਤ ਕਦਮ ਚੁੱਕੇ ਜਾ ਰਹੇ ਨੇ। ਪਰਾਲੀ ਸਾੜਨ ਦੇ ਕੇਸਾਂ ਦਾ ਪਤਾ ਲੱਗਦਾ ਹੀ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ। ਪਰ ਅੰਮ੍ਰਿਤਸਰ ਦੇ ਪਿੰਡ ਸੋਇਆ ਕਲਾਂ 'ਚ ਹਜ਼ਾਰਾਂ ਏਕੜ ਪਰਾਲੀ ਸੜ ਕੇ ਸੁਆਹ ਹੋ ਗਈ, ਪਰ ਪ੍ਰਸ਼ਾਸਨ ਉਸ ਨੂੰ ਬਚਾ ਨਹੀਂ ਸਕਿਆ। ਪਿੰਡ ਸੋਇਆ ਕਲਾਂ ਵਿੱਚ ਸ਼ਾਰਟ ਸਰਕਟ ਕਾਰਨ ਵੱਡੀ ਅੱਗ ਲੱਗ ਗਈ, ਜਿਸ ਨਾਲ ਇਕੱਠੀ ਕੀਤੀ ਪਰਾਲੀ ਸੜ ਕੇ ਖਾਕ ਹੋ ਗਈ। ਇਸ ਘਟਨਾ ਵਿੱਚ ਲਗਭਗ 1.5 ਕਰੋੜ ਰੁਪਏ ਦਾ ਨੁਕਸਾਨ ਹੋਇਆ। ਪਿੰਡ ਦੇ ਕਿਸਾਨ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਸ ਨੇ ਫਸਲ ਦੀ ਪਰਾਲੀ ਨੂੰ ਇਕੱਠਾ ਕਰਕੇ ਰੱਖਿਆ ਗਿਆ ਸੀ, ਜੋ ਸ਼ਾਰਟ ਸਰਕਟ ਦੀ ਚਪੇਟ ਵਿੱਚ ਆ ਗਈ। ਕੁਝ ਹੀ ਮਿੰਟਾਂ ਵਿੱਚ ਪਰਾਲੀ ਸੜ ਕੇ ਸੁਆਹ ਹੋ ਗਈ।
ਅੱਜ ਮੇਰੇ ਡੈਂਪਰ ਨੂੰ ਇੱਥੇ ਨਾ ਅੱਗ ਲੱਗੀ ਆ, ਕਾਫੀ ਜ਼ਿਆਦਾ ਹੀ, ਮਤਲਬ ਸਾਰਾ ਨੁਕਸਾਨ ਹੋਇਆ, 1.5 ਕਰੋੜ ਦੇ ਲੱਗ ਨੁਕਸਾਨ ਹੋ ਗਿਆ ਮੇਰਾ।
ਨਹੀਂ, ਇਹ ਵਜ੍ਹਾ ਕੀ ਹੋਈ ਆ?
ਵਜ੍ਹਾ ਬਿਜਲੀ ਦੀਆਂ ਤਾਰਾਂ ਲੱਗਦੀਆਂ ਲੱਗ, ਜੋ ਜਾਨਵਰ ਉੱਠੇ ਆ, ਆਪਸੇ ਪਟਾਕਾ ਮਾਰ ਗਈਆਂ, ਉਹਦੇ ਕਾਰਨ ਲੱਗੀ ਆ।
ਤੇ ਫਾਇਰ ਬ੍ਰਿਗੇਡ ਆਈ ਹੈ ਸਮੇਂ ਸਿਰ?
ਫਾਇਰ ਬ੍ਰਿਗੇਡ 2 ਘੰਟੇ ਬਾਅਦ ਆਈ ਆ।
ਫਿਰ ਕਿੱਦਾਂ ਕਾਬੂ ਪਾਇਆ ਤੇ ਜਿੰਨਾ ਵੀ ਥੋੜਾ ਬਹੁਤਾ ਪਾਇਆ ਤੁਸੀਂ?
ਅਸੀਂ ਕੋਸ਼ਿਸ਼ ਆਪਣੇ ਜਿਹੜਾ ਸਪਰੇਅ ਵਾਲੇ ਪੰਪ ਸੀ ਕੋਲ, ਉਹਨਾਂ ਨਾਲ ਕੋਈ ਟੈਂਕਰ ਪਾਣੀ ਦੇ ਆਪਣੇ ਕੋਲ ਇੱਥੇ ਹੈਗੇ ਸੀ, ਉਹਨਾਂ ਨਾਲ ਕੀਤਾ, ਪਰ ਨਹੀਂ ਸੁੱਤਰ ਆਇਆ, ਅੱਗ ਜ਼ਿਆਦਾ ਸੀ।
ਹੁਣ ਕੀ ਡਿਮਾਂਡ ਕਰਦੇ ਹੋ?
ਅਸੀਂ ਡਿਮਾਂਡ ਕਰਦੇ ਵੀ ਜਿਹੜਾ ਸਾਡਾ ਮਤਲਬ ਨੁਕਸਾਨ ਹੋਇਆ ਵਾ, ਉਹਦਾ ਕੀਤਾ ਜਾਵੇ, ਭਰਪਾਈ ਕੀਤੀ ਜਾਵੇ।
ਉਹਦੀ ਭਰਪਾਈ ਕੀਤੀ ਜਾਵੇ ਜੀ।
ਖੇਤੀਬਾੜੀ ਅਧਿਕਾਰੀ ਗੁਰਿੰਦਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਮਾਮਲੇ ਨੂੰ ਵਿਭਾਗ ਰਾਹੀਂ ਸਰਕਾਰ ਨੂੰ ਲਿਖ ਕੇ ਭੇਜਿਆ ਜਾਵੇਗਾ ਤੇ ਕਿਸਾਨ ਨੂੰ ਮੁਆਵਜ਼ਾ ਦਿਵਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ।
ਜੀ, ਸਾਨੂੰ ਤਕਰੀਬਨ 1:30 ਵਜੇ ਸਾਡੇ ਕਲਸਟਰ ਇੰਚਾਰਜ ਦਵਿੰਦਰ ਸਿੰਘ ਔਰ ਨੋਡਲ ਅਫਸਰ ਦਾ ਫੋਨ ਆਇਆ ਕਿ ਇੱਥੇ ਸਰਦਾਰ ਗੁਰਪ੍ਰੀਤ ਸਿੰਘ ਸੋਹੀਆਂ ਕਲਾਂ ਦੇ ਜਿਹੜੇ ਕਿਸਾਨ ਆ, ਜੋ ਕਿ ਬਹੁਤ ਵਧੀਆ ਕੰਮ ਕਰ ਰਹੇ ਸੀ, ਆਪਣੇ ਤਕਰੀਬਨ ਆਪਣੇ ਮਜੀਠਾ ਹਲਕੇ ਦੀ ਪਰਾਲੀ ਇਹਨਾਂ ਬਹੁਤ ਇਕੱਠੀ ਕਰਕੇ ਇੱਥੇ ਲਗਭਗ ਜੋ ਪਤਾ ਲੱਗਾ ਵੇਖਣ ਤੇ ਵੀ ਮਤਲਬ 6 ਤੋਂ 7,000 ਮੀਟ੍ਰਿਕ ਟਨ ਪਰਾਲੀ ਸੀ, ਜੋ ਕਿ ਸ਼ਾਰਟ ਸਰਕਟ ਕਰਕੇ ਦਾ ਪਤਾ ਲੱਗਾ ਵੀ ਸੜ ਗਈ ਹੈ। ਤੇ ਮੌਕੇ ਤੇ ਆਣ ਕੇ ਸਾਡੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਗੁਰਸਾਹਿਬ ਸਿੰਘ ਜੀ ਮੌਕੇ ਤੇ ਪਹੁੰਚੇ ਆ ਔਰ ਸਾਡਾ ਐਗਰੀਕਲਚਰ ਸਟਾਫ ਵੀ ਸਾਰਾ ਆ ਕੇ ਵੇਖਿਆ ਤੇ ਮੁੜ ਕੇ ਅਸੀਂ ਐਸਡੀਐਮ ਸਾਹਿਬ ਨੂੰ ਫੋਨ ਕੀਤਾ ਤੇ ਉਹਨਾਂ ਨੇ ਮੁੜ ਕੇ ਫਾਇਰ ਬ੍ਰਿਗੇਡ ਭੇਜੇ। ਤੇ ਹੁਣ ਤਕਰੀਬਨ ਵੇਖਿਆ ਤੁਸੀਂ ਦੇਖ ਰਹੇ ਸਾਰਾ ਤਕਰੀਬਨ ਇਹਨਾਂ ਦਾ ਸਾਰੀ ਪਰਾਲੀ ਜਿੰਨੀ ਇਹਨਾਂ ਦੀ ਮਿਹਨਤ ਕੀਤੀ ਸਾਰੀ ਖਰਾਬ ਹੋ ਗਈ ਹੈ। ਤੇ ਇਹਨਾਂ ਨੇ ਮਤਲਬ ਮਹਿਕਮੇ ਤੋਂ 5 ਬੇਲਰ ਸਬਸਿਡੀ ਤੇ ਲਏ ਸੀ ਔਰ ਉਹਦੇ ਨਾਲ ਇਹਨਾਂ ਦਾ ਕਾਫੀ ਵੇਖੋ ਇਨਵੈਸਟਮੈਂਟ ਹੋਈ ਆ। ਮੈਂ ਸਮਝਦਾ ਵੀ ਲਗਭਗ ਇਹਨਾਂ ਦਾ ਕੋਈ 1.5 ਕਰੋੜ ਰੁਪਏ ਦਾ ਨੁਕਸਾਨ ਹੋਇਆ ਜੀ।
ਇਸ ਦੌਰਾਨ ਪਿੰਡ ਵਾਸੀਆਂ ਵੱਲੋਂ ਸਰਕਾਰ ਨੂੰ ਘੇਰਦੇ ਹੋਏ ਕਿਹਾ ਗਿਆ ਕਿ ਜੇਕਰ ਕੋਈ ਕਿਸਾਨ ਪਰਾਲੀ ਨੂੰ ਅੱਗ ਲਗਾਵੇ ਤਾਂ ਪ੍ਰਸ਼ਾਸਨ ਤੁਰੰਤ ਪਹੁੰਚ ਜਾਂਦਾ ਏ, ਪਰ ਇੰਨੀ ਵੱਡੀ ਮਾਤਰਾ ਵਿੱਚ ਲੱਗੀ ਪਰਾਲੀ ਦੀ ਅੱਗ ਬੁਝਾਉਣ ਲਈ ਮੌਕੇ ਤੇ ਕੋਈ ਨਹੀਂ ਪਹੁੰਚਿਆ। ਰੋਡਵੇਜ਼ ਡਿਪੂ ਦੇ ਡਰਾਈਵਰ ਦੀ ਮੌਤ ਮਾਮਲੇ ਨੂੰ ਲੈ ਕੇ ਜਲੰਧਰ ਡਿਪੂ ਦੇ ਕਰਮਚਾਰੀ ਨੇ ਹੜਤਾਲ ਕਰ ਦਿੱਤੀ। ਸਾਰੇ ਡਰਾਈਵਰਾਂ ਨੇ ਬੱਸਾਂ ਰੋਕ ਦਿੱਤੀਆਂ ਤੇ ਡਿਪੂ ਅੰਦਰ ਧਰਨਾ ਲਗਾ ਦਿੱਤਾ। ਬੀਤੇ ਦਿਨ ਇੱਕ ਡਰਾਈਵਰ ਦੀ ਕੁਰਾਲੀ 'ਚ ਖੂਨੀ ਝੜਪ ਹੋਈ, ਜਿਸ 'ਚ ਉਸ ਦੀ ਮੌਤ ਹੋ ਗਈ, ਜਿਸ ਕਾਰਨ ਸਾਰੇ ਡਰਾਈਵਰਾਂ ਵੱਲੋਂ ਮ੍ਰਿਤਕ ਲਈ ਮੁਆਵਜ਼ੇ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਰੋਡਵੇਜ਼ ਕਰਮਚਾਰੀ ਯੂਨੀਅਨ ਤੋਂ ਚੰਨਣ ਸਿੰਘ ਨੇ ਦੱਸਿਆ ਕਿ ਸਰਕਾਰ ਨੇ ਮ੍ਰਿਤਕ ਡਰਾਈਵਰ ਦੇ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦਾ ਮੁਆਵਜ਼ਾ ਨਹੀਂ ਦਿੱਤਾ। ਇਸ ਤੋਂ ਇਲਾਵਾ ਕੱਚੇ ਮੁਲਾਜ਼ਮਾਂ ਦੀ ਇੰਸ਼ੋਰੈਂਸ ਸਕੀਮ ਵੀ ਬੰਦ ਕਰ ਦਿੱਤੀ ਗਈ ਹੈ। ਮ੍ਰਿਤਕ ਜਗਜੀਤ ਸਿੰਘ ਦਾ ਵਿਆਹ ਹੋਇਆ ਹੋਇਆ ਹੈ ਤੇ ਉਸ ਦੇ ਦੋ ਬੱਚੇ ਹਨ। ਹੁਣ ਉਸ ਦਾ ਪਰਿਵਾਰ ਕਿਵੇਂ ਗੁਜ਼ਾਰਾ ਕਰੇਗਾ, ਇਹ ਵੱਡਾ ਸਵਾਲ ਹੈ।
ਕੱਲ੍ਹ ਸਾਡਾ ਇੱਕ ਪੰਜਾਬ ਰੋਡਵੇਜ ਪਨਬੱਸ ਦਾ ਡਰਾਈਵਰ ਜਲੰਧਰ ਤੋਂ ਚੰਡੀਗੜ੍ਹ ਗਿਆ ਸੀਗਾ। ਚੰਡੀਗੜ੍ਹ ਤੋਂ ਵਾਪਸੀ ਆਉਂਦਿਆਂ ਕੁਰਾਲੀ ਬੱਸ ਸਟੈਂਡ 'ਤੇ ਲਾਈਟਾਂ 'ਤੇ ਪੁੱਜਾ, ਉੱਥੇ ਕਿਸੇ ਬਲੈਰੋ ਗੱਡੀ ਵਾਲੇ ਨਾਲ ਮਾੜਾ ਜਿਹਾ ਤਕਰਾਰ ਹੋ ਗਿਆ ਉਹਨਾਂ ਦਾ ਹਾਰਨ ਮਾਰਨ ਤੋਂ। ਤਕਰਾਰ ਹੋਣ ਤੋਂ ਬਾਅਦ ਉਹਨਾਂ ਦਾ ਖੂਨੀ ਝੜਪ ਤੱਕ ਗੱਲ ਪਹੁੰਚ ਗਈ। ਤਕਰਾਰ ਹੁੰਦਿਆਂ ਹੁੰਦਿਆਂ ਪੁਲਿਸ ਦੀ ਕਸਟਡੀ ਵੀ ਕੋਲ ਸੀਗੀ, ਸਾਰੇ ਜਣੇ ਕੋਲ ਸੀ। ਕੋਲ ਖੜ੍ਹੇ ਖੜ੍ਹੇ ਉਹਨੇ ਆਪਣੀ ਗੱਡੀ ਦੇ ਵਿੱਚੋਂ ਇੱਕ ਰੋਡ ਲਿਆਂਦੀ। ਰੋਡ ਲਿਆ ਕੇ ਉਹਨੇ ਡਰਾਈਵਰ ਦੀ ਛਾਤੀ 'ਤੇ ਵਾਰ ਕੀਤਾ। ਵਾਰ ਕਰਨ ਤੋਂ ਬਾਅਦ ਡਰਾਈਵਰ ਸਾਡੇ ਦੀ ਮੌਕੇ 'ਤੇ ਡੈਥ ਹੋ ਗਈ, ਜਿਹਨੂੰ ਤੁਰੰਤ ਉਹਨਾਂ ਨੇ ਉਸੇ ਵੇਲੇ ਹਸਪੀਟਲ ਲੈ ਕੇ ਗਏ। ਪਰ ਜਿਹੜਾ ਵਿਅਕਤੀ ਜਿਹਨੇ ਵਾਰ ਕੀਤਾ, ਉਹਨੂੰ ਪੁਲਿਸ ਨੇ ਤੁਰੰਤ ਪਕੜ ਲਿਆ, ਉੱਥੇ ਹੀ ਮੌਕੇ 'ਤੇ ਗ੍ਰਿਫਤਾਰ ਕਰ ਲਿਆ। ਪਰ ਹਸਪੀਟਲ ਜਾਂਦਿਆਂ ਸਾਡੇ ਡਰਾਈਵਰ ਦੀ ਮੌਕੇ 'ਤੇ ਡੈਥ ਹੋ ਗਈ। ਉਹਨੂੰ ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਸਾਨੂੰ ਪਤਾ ਲੱਗਾ, ਅਸੀਂ ਵੀ ਗਏ ਉੱਥੇ। ਜਾਣ ਤੋਂ ਬਾਅਦ ਅਸੀਂ ਉਹਦਾ ਪੋਸਟਮਾਰਟਮ ਲਈ ਉਹਨੂੰ ਹਸਪੀਟਲ ਲੈ ਕੇ ਗਏ। ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਵੀ ਇਹਦਾ ਸਵੇਰੇ ਪੋਸਟਮਾਰਟਮ ਹੋਊਗਾ। ਅਸੀਂ ਉਹਦੀ FRI ਦਰਜ ਕਰਵਾਈ। FRI ਦਰਜ ਕਰਵਾਉਣ ਤੋਂ ਬਾਅਦ ਅੱਜ ਸਵੇਰ ਦੀ ਡਾਕਟਰਾਂ ਦੀ ਟੀਮ ਤਿਆਰ ਸੀਗੀ, ਪੋਸਟਮਾਰਟਮ ਹੋ ਰਿਹਾ ਡਾਕਟਰ ਉਹਦਾ। ਪੋਸਟਮਾਰਟਮ ਤੋਂ ਬਾਅਦ ਹੁਣ ਅਸੀਂ ਉਹਦੀ ਡੈੱਡ ਬੋਡੀ ਲੈ ਕੇ ਆ ਰਹੇ ਹਾਂ। ਪਰ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ, ਕਿਉਂਕਿ ਸਾਡਾ ਕੱਚਾ ਡਰਾਈਵਰ ਸੀਗਾ ਇੱਕ। ਸਰਕਾਰ ਨੇ ਪਹਿਲਾਂ ਜਿਹੜੀਆਂ ਸਾਨੂੰ ਸਹੂਲਤਾਂ ਦੇ ਰਹੀ ਸੀ, ਉਹ ਸਰਕਾਰ ਨੇ ਸਾਡੀਆਂ ਸਹੂਲਤਾਂ ਖੋਹ ਲਈਆਂ। ਸਾਡੇ 'ਤੇ ਇੱਕ ESI ਦੀ ਸਹੂਲਤ ਲਾਗੂ ਸੀਗੀ। ਅਸੀਂ ਆਪਣੇ ਪੈਸੇ ਕਟਾਉਂਦੇ ਸੀ ਸਰਕਾਰ ਨੂੰ, ਉੱਥੋਂ ਸਾਨੂੰ ਬੈਨੀਫਿਟ ਮਿਲਦਾ ਸੀ ਔਰ ਸਾਡੇ ਬਿੱਲ ਪਾਸ ਹੁੰਦੇ ਸੀ ਸਾਨੂੰ ਉੱਥੋਂ ESI ਤੋਂ। ਜੇ ਕਿਸੇ ਦੀ ਕੋਈ ਇੱਦਾਂ ਘਟਨਾ ਵਾਪਰ ਜਾਂਦੀ ਸੀ, ਉਹਨੂੰ ਪੈਨਸ਼ਨ ਲੱਗਦੀ ਸੀ। ਪਰ ਉਹ ਅੱਜ ਵੀ ਸਰਕਾਰ ਨੇ ਸਾਡੀਆਂ ਸਹੂਲਤਾਂ ਸਾਰੀਆਂ ਖੋਹ ਲਈਆਂ। ਪਰ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ, ਜੇ ਅੱਜ ਸਰਕਾਰ ਦੇ ਡਰਾਈਵਰ ਉਹ ਹੀ ਨਹੀਂ ਸੁਰੱਖਿਅਤ, ਸਰਕਾਰ ਦਾ ਮੁਲਾਜ਼ਮ ਨਹੀਂ ਸੁਰੱਖਿਅਤ, ਆਮ ਪਬਲਿਕ ਕਿੱਦਾਂ ਸੁਰੱਖਿਅਤ ਹੋਏਗੀ? ਇਸ ਕਰਕੇ ਜਿਸ ਦੇ ਰੋਸ ਵਜੋਂ ਸਰਕਾਰ ਤੋਂ ਅਸੀਂ ਵਾਰ-ਵਾਰ ਮੰਗ ਕਰਦੇ ਸੀ ਵੀ ਉਸ ਵਿਅਕਤੀ ਨੂੰ ਜੇ ਸਰਕਾਰ ਹੋਰ ਕੁਝ ਨਹੀਂ ਦੇ ਸਕਦੀ, ਉਹਨੂੰ ਘੱਟੋ ਘੱਟ 1 ਕਰੋੜ ਰੁਪਈਆ ਤੇ ਉਹਦੇ ਘਰ ਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਕਰਮਚਾਰੀ ਯੂਨੀਅਨ ਨੇ ਕਿਹਾ ਕਿ ਉਹਨਾਂ ਨੇ ਜਲੰਧਰ ਡਿਪੋ ਦੀਆਂ ਸਾਰੀਆਂ ਬੱਸਾਂ ਦੀ ਸੇਵਾ ਰੋਕ ਦਿੱਤੀ ਹੈ। ਬੱਸਾਂ ਨੂੰ ਡਿਪੋ ਵਿੱਚ ਹੀ ਖੜ੍ਹਾ ਕਰ ਦਿੱਤਾ ਹੈ। ਜਦ ਤੱਕ ਸਰਕਾਰ ਉਹਨਾਂ ਦੀ ਮੰਗਾਂ ਨਹੀਂ ਮੰਨਦੀ, ਉਹਨਾਂ ਦਾ ਧਰਨਾ ਜਾਰੀ ਰਹੇਗਾ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੇਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।